ਕਿਸਾਨਾਂ ਦਾ ਧਰਨਾ ਖਤਮ ਕਰ ਦਿੱਤਾ, ਕੀ ਲੱਗ ਰਿਹਾ ਤੁਹਾਨੂੰ, ਕਿੱਥੇ ਕੋਈ ਗਲਤੀ ਹੋਈ ਹੈ?
ਗਲਤੀ ਐਂ ਹੋਈ ਹੈ ਵੀ ਇੱਕ ਤਾਂ ਸਾਡੇ ਕਿਸਾਨ ਯੂਨੀਅਨ 'ਚ ਫੁੱਟ ਪੈ ਗਈ ਜੀ, ਕੁਛ ਸਰਕਾਰ ਨੇ ਉਹ ਬੰਦੇ ਖਰੀਦ ਲਏ। ਚੋਂ ਇਹਨਾਂ ਨੇ ਜਦੋਂ ਦਿੱਲੀ ਉੱਥੇ ਕਿਹਾ ਤਾਂ ਅੱਧੇ ਕਿਸਾਨ ਯੂਨੀਅਨ ਕਹਿੰਦੀਆਂ ਵੀ ਅਸੀਂ ਪੂਰੀਆਂ ਮੰਗਾਂ ਮਨਾਉਣੀਆਂ ਨੇ ਅਤੇ ਅੱਧੇ ਕਹਿੰਦੇ ਵੀ ਨਹੀਂ ਜੀ, ਅਸੀਂ ਵੀ ਪੂਰੀਆਂ ਨਹੀਂ ਮਨਾਉਣੀਆਂ ਹੈਗੀਆਂ। ਉਹਨਾਂ ਨੇ ਸਾਰਿਆਂ ਨੂੰ ਪਤਾ ਵੀ ਮੋਰਚਾ ਕਿੰਨੇ 'ਚ ਵਿਕਿਆ, ਕਿੰਨੇ 'ਚ ਨਹੀਂ ਵਿਕਿਆ ਹੈਗਾ। ਨੰਬਰ 2 'ਤੇ ਗੱਲ ਐ ਜਿਹੜੀ ਜੀ, ਮਤਲਬ ਜੇ ਹੁਣ ਤੱਕ ਆਪਾਂ ਸੰਸਾਰ 'ਤੇ ਜਿੰਨੀਆਂ ਵੀ ਲੜਾਈਆਂ ਦੇਖੀਏ, ਜਿਹੜੀਆਂ ਲੜਾਈਆਂ ਦੇਖੀਆਂ, ਆਪਣਾ ਇਤਿਹਾਸ ਵੀ ਦੇਖਿਆ, ਜਦੋਂ ਸੂਰਜ ਢਲਦਾ ਤਾਂ ਲੜਾਈਆਂ ਬੰਦ ਹੋ ਜਾਂਦੀਆਂ ਤੀਆਂ, ਕਿਉਂਕਿ ਉਹਨਾਂ ਨੂੰ ਉਹ ਤੀ ਮਤਲਬ ਵੀ ਰੈਸਟ ਮਿਲ ਜਾਵੇ, ਉਹ ਹੋ ਜਾਵੇ। ਪਰ ਪੰਜਾਬ ਗੌਰਮੈਂਟ ਨੇ ਇੱਕ ਨਿਵੇਕਲੀ ਪਹਿਲ ਕਰੀ ਹੈ ਵੀ ਰਾਤ ਨੂੰ ਇਹਨਾਂ ਨੇ ਲੜਾਈ ਸ਼ੁਰੂ ਕਰੀ ਹੈ, ਸਾਡੇ ਕਿਸਾਨ ਭਰਾਵਾਂ ਨੂੰ ਰਾਤ ਨੂੰ ਕੁੱਟਿਆ ਅਤੇ ਜਿਹੜੇ ਇਹਨਾਂ ਦੇ ਵਹੀਕਲ ਤੇ ਜੀ ਉਹ ਕੁਛ ਤਾਂ ਉੱਥੋਂ ਚੋਰੀ ਹੋ ਗਏ, ਟਰਾਲੀਆਂ ਖਦਾਨਾਂ 'ਚ ਗੇਰਤੀਆਂ। ਪੱਤਰਕਾਰ ਵੀਰਾਂ ਨੇ ਉਹ ਦੱਸਿਆ ਵੀ ਪੁਲਿਸ ਵਾਲਿਆਂ ਨੇ ਨਾ ਚੋਰੀ ਕਰਿਆ ਉੱਥੋਂ ਤੋਂ ਉਹਨਾਂ ਦਾ ਟਰਾਲੀਆਂ 'ਚੋਂ ਸਮਾਨ। ਦੇਖ ਲਓ ਜੀ, ਇੰਨੀ ਮਾੜੀ ਹਾਲਤ ਸਾਡੇ ਪੰਜਾਬ ਦੀ ਹੋ ਗਈ ਜੀ।
ਅਸੀਂ ਉੱਥੇ ਹੀ ਸੀ, ਮੈਂ ਇੱਕ ਸੀਨ ਦੱਸਦਾ ਹਾਂ, ਕਿਉਂਕਿ ਸਾਡੇ ਵੀ ਬਜ਼ੁਰਗ ਨੇ, ਮਾਂ-ਬਾਪ ਨਹੀਂ ਮਿਲਦੇ, ਮਾਪੇ ਨਹੀਂ ਮਿਲਦੇ ਇਹਨਾਂ ਨੂੰ, ਪੁੱਤਰਾਂ ਨੂੰ ਮਾਪੇ ਨਹੀਂ ਮਿਲਦੇ ਜੇ।